ਉਹ ਨਹਿਰਾਂ, ਕੱਸੀਆਂ, ਸੂਇਆਂ ਦੇ ਵਿੱਚ ਪਾਣੀ ਆ ਨਹੀਂ ਰਿਹਾ, ਬੰਦ ਪਈਆਂ ਹੈਗੀਆਂ ਲੰਬੇ ਸਮੇਂ ਤੋਂ। ਇਹ ਜੋ ਖੇਤੀ ਲਈ ਬੜਾ ਜ਼ਰੂਰੀ ਹੈਗਾ, ਲੋੜ ਹੈਗੀ ਹੈ, ਅਤੀ ਲੋੜ ਹੈਗੀ ਹੈ, ਤੇ ਲਈ ਪਾਣੀ ਦੀ ਲੋੜ ਹੈ। ਉੱਥੇ ਨਾਲ ਵਾਟਰ ਵਰਕਸ ਤੇ ਪੀਣ ਦੇ ਵਾਸਤੇ ਜਿਹੜਾ ਪਾਣੀ ਘਰਾਂ ਵਾਸਤੇ ਲੋੜੀਂਦਾ ਹੈਗਾ। ਇਹ ਜ਼ਾਹਰ ਕਰ ਰਹੇ ਆ ਕਿ ਪਾਣੀ ਜਾ ਕਿੱਥੇ ਰਿਹਾ ਹੈਗਾ। ਫਿਰ ਇੱਕ ਪਾਸੇ ਤਾਂ ਕਹਿ ਰਹੇ ਅਸੀਂ ਪਾਣੀ ਦੇਣਾ ਨਹੀਂ ਕਿਸੇ ਸਟੇਟ ਨੂੰ ਵੀ, ਉਹਨੂੰ ਪਾਣੀ ਸਾਡੇ ਕੋਲੇ ਹੈ ਨਹੀਂਗਾ, ਤੇ ਨਾ ਪਾਣੀ ਇੱਥੇ ਦਿੱਤਾ ਜਾ ਰਿਹਾ ਤੇ ਨਾ ਹੀ ਪਾਣੀ ਫਿਰ ਜਿਹੜਾ ਹੈਗਾ ਲੋਕਾਂ ਨੂੰ ਖੇਤਾਂ ਨੂੰ ਲਾਉਣ ਨੂੰ ਮਿਲ ਰਿਹਾ, ਤੇ ਪਾਣੀ ਜਿਹੜਾ ਹੈਗਾ ਉਹ ਦੂਜੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ ਚੋਰੀ ਛੁਪੇ।
ਚੁੱਪ ਕਰ ਜਾ ਤੂੰ, ਨਾ ਬੋਲਿਆ, ਚੁੱਪ ਰਹਿਣਾ ਸਿੱਖ ਲਾ।
ਅਸੀਂ ਅੱਜ ਇੱਥੇ ਜੈਤੋ ਵਿਖੇ ਸਾਰੇ ਕਾਂਗਰਸ ਪਾਰਟੀ ਦੇ ਆਗੂ ਸਾਥੀ ਇਕੱਠੇ ਹੋਏ ਸੀਗੇ। ਇਸ ਗੱਲ ਤੇ ਸਾਰਿਆਂ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਪੰਜਾਬ ਸਰਕਾਰ ਨੇ ਝੋਨੇ ਦਾ ਸੀਜ਼ਨ ਸਿਰ ਤੇ ਹੈ। ਪਹਿਲਾਂ ਪਿਛਲੇ ਸਮੇਂ ਜਿਹੜਾ ਝੋਨਾ 15 ਜੂਨ ਨੂੰ ਲੱਗਣ ਦੀ ਤਰੀਕ ਹੁੰਦੀ ਸੀਗੀ, ਇਸ ਵਾਰ ਇਸ ਆਪਣੇ ਏਰੀਏ ਦੀ ਜਿਹੜੀ ਤਰੀਕ ਆ ਉਹ 1 ਤਰੀਕ ਕਰ ਦਿੱਤੀ ਸਰਕਾਰ ਨੇ, 15 ਦਿਨ ਪਹਿਲਾਂ ਕਰ ਦਿੱਤਾ। ਪਰ ਜਿੱਥੇ 15 ਦਿਨ ਪਹਿਲਾਂ ਤਰੀਕ ਕਰ ਦਿੱਤੀ ਹੈ, ਉੱਥੇ ਸਾਰਾ ਪਰ ਜਿਹੜਾ ਨਹਿਰੀ ਪਾਣੀ ਹੈ ਜੋ ਖੇਤੀ ਲਈ ਬੜਾ ਜ਼ਰੂਰੀ ਹੈਗਾ, ਲੋੜ ਹੈਗੀ ਹੈ, ਅਤੀ ਲੋੜ ਹੈਗੀ ਹੈ, ਤੇ ਜੇ ਇਹ ਪਾਣੀ ਜਿਹੜਾ ਹੈਗਾ ਉਹ ਨਹਿਰਾਂ, ਕੱਸੀਆਂ, ਸੂਇਆਂ ਦੇ ਵਿੱਚ ਪਾਣੀ ਆ ਨਹੀਂ ਰਿਹਾ, ਬੰਦ ਪਈਆਂ ਹੈਗੀਆਂ ਲੰਬੇ ਸਮੇਂ ਤੋਂ। ਇਸ ਕਰਕੇ ਜੇ ਇਸ ਖਿੱਤੇ ਵਿੱਚ ਹੀ ਜਿਹੜੇ ਜਿੱਥੇ ਅਸੀਂ ਅੱਜ ਬੈਠੇ ਹਾਂ, ਜੇ ਇੱਥੇ ਹੀ ਪਾਣੀ ਨਹੀਂ ਮਿਲ ਰਿਹਾਗਾ, ਤੇ ਜਿਹੜੇ ਟੇਲਾਂ ਦੇ ਲੋਕ ਹੈ, ਕਿਸਾਨ ਹੈ, ਖੇਤੀਬਾੜੀ ਕਰਨੀ ਹੈ, ਉਹਨਾਂ ਦਾ ਕੀ ਅਸਰ ਹੋਵੇਗਾ? ਜਿੱਥੇ ਖੇਤੀ ਲਈ ਪਾਣੀ ਦੀ ਲੋੜ ਹੈ, ਉੱਥੇ ਨਾਲ ਵਾਟਰ ਵਰਕਸ ਤੇ ਪੀਣ ਦੇ ਵਾਸਤੇ ਜਿਹੜਾ ਪਾਣੀ ਘਰਾਂ ਵਾਸਤੇ ਲੋੜੀਂਦਾ ਹੈਗਾ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਆ ਉਹ ਦਮਗਜੇ ਮਾਰਦੀ ਹੈ, ਡਰਾਮੇ ਕਰਦੀ ਹੈ ਕਿ ਭਾਖੜਾ ਡੈਮ ਤੇ ਜਾ ਕੇ ਉੱਥੇ ਕਹੀਆਂ ਤੇ ਗੰਡਾਸੇ ਲੈ ਕੇ ਬੈਠੇ ਕਿ ਅਸੀਂ ਨੱਕੇ ਤੇ ਬੈਠੇ ਆਂ।
ਅਸੀਂ ਪਾਣੀ ਦੀ ਰਾਖੀ ਕਰ ਰਹੇ ਹਾਂ, ਪਰ ਪਾਣੀ ਦੀ ਰਾਖੀ ਦਾ ਸਵਾਲ ਤਾਂ ਤਾਂ ਹੈ ਜੇ ਪਾਣੀ ਖੇਤ ਵਿੱਚ ਮੂਹੇ ਵਿੱਚ ਪੈਂਦਾ ਹੋਵੇ ਤਾਂ। ਪਿੱਛੇ ਖਾਲੇ ਵਿੱਚ ਪਾਣੀ ਹੈ ਨਹੀਂਗਾ ਤੇ ਉਹ ਗੱਲਾਂ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਬਣੀਆਂ ਹੈ ਕਿ ਕੋਈ ਦੇ ਲੜਾਈ ਹੋ ਗਈ, ਉਹ ਕਹਿੰਦਾ ਕਿਸ ਗੱਲੋਂ ਲੜ ਪਏ, ਕਹਿੰਦਾ ਸੁੱਕੇ ਖਾਲ ਤੇ ਹੀ ਲੜ ਪਏ। ਇਹ ਸੁੱਕੇ ਖਾਲਾਂ ਤੇ ਲੋਕਾਂ ਨੂੰ ਲੜਾਈਆਂ ਦਾ ਜਿਹੜਾ ਸਵਾਲ ਹੈ, ਲੋਕੀ ਸੁੱਕੇ ਖਾਲੇ ਤੇ ਬੈਠੇ ਹੈ, ਨਹਿਰਾਂ ਦਾ ਪਾਣੀ ਨਹੀਂ ਆ ਰਿਹਾ ਹੈਗਾ, ਲੋਕਾਂ ਨੂੰ ਪਾਣੀ ਦੀ ਅਤੀ ਲੋੜ ਹੈਗੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਨਹਿਰਾਂ ਕੱਸੀਆਂ ਦੇ ਵਿੱਚ ਹੈ ਉਹ ਪਾਣੀ ਤੁਰੰਤ ਛੱਡਿਆ ਜਾਵੇ, ਨਹੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਹਲਕਾ ਜੈਤੋ ਦੇ ਸਾਰੇ ਹੋਰ ਸਮੂਹ ਕਾਂਗਰਸੀ ਵਰਕਰਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਇਕੱਠੇ ਕਰਕੇ ਇਹਦੇ ਖਿਲਾਫ ਫਿਰ ਕੋਈ ਅਗਲਾ ਜਿਹੜਾ ਹੈਗਾ ਐਕਸ਼ਨ ਅਸੀਂ ਕਰਾਂਗੇ। ਇਹਨੂੰ ਪਾਣੀ ਨੂੰ ਜਿਹੜਾ ਜਲਦੀ ਤੋਂ ਜਲਦੀ ਛੱਡਿਆ ਜਾਵੇ ਨਹਿਰਾਂ ਕੱਸੀਆਂ ਦੇ।
ਇਹ ਪਾਣੀ ਜਾਂਦਾ ਕਿਹੜੇ ਪਾਸੇ ਆ ਜੇ ਇਹਨਾਂ ਨਹਿਰਾਂ ਕੱਸੀਆਂ ਦੇ ਵਿੱਚ ਨਹੀਂ ਆਉਂਦਾ ਤਾਂ?
ਦੇਖੋ, ਹੈਰਾਨੀ ਦੀ ਗੱਲ ਇਹ ਹੈ, ਪੰਜਾਬ ਦੇ ਲੋਕ ਇਸ ਗੱਲੋਂ ਚਿੰਤਤ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਉੱਥੇ ਪਾਣੀ ਦੀ ਰਾਖੀ ਕਰ ਰਹੇ ਹਾਂ, ਅਸੀਂ ਪੰਜਾਬ ਦੇ ਵਿੱਚੋਂ ਇੱਕ ਤੁਪਕਾ ਵੀ ਪਾਣੀ ਬਾਹਰ ਨਹੀਂ ਜਾਵਣ ਦੇਵਾਂਗੇ, ਤੇ ਪਿਛਲੇ ਇਹ ਫਿਰ ਪਾਣੀ 3 ਸਾਲ ਤੋਂ ਜਿਹੜਾ ਲਗਾਤਾਰ ਹੈ ਉਹ ਪਾਣੀ ਨਹਿਰਾਂ ਕੱਸੀਆਂ ਵਿੱਚ ਨਹੀਂ ਆ ਰਿਹਾਗਾ। ਲੋਕ ਕਦੇ ਜੇ ਪਾਣੀ ਆਉਂਦਾ ਹੈ ਤਾਂ ਉਹ ਘੱਟ ਮਾਤਰਾ ਵਿੱਚ ਆਉਂਦਾ ਹੈ, ਕਦੇ ਕੋਈ ਅੱਧਾ, ਉਦੋਂ ਘੱਟ, ਕਿਤੇ ਪੂਰਾ ਤਾਂ ਲੇਖਾ ਕਰਦੇ ਹੀ ਨਹੀਂਗੇ। ਇਸ ਕਰਕੇ ਪਾਣੀ ਜਿਹੜਾ ਹੈਗਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਰੌਲਾ ਇੱਧਰ ਪਾਇਆ ਜਾ ਰਿਹਾ ਤੇ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈਗਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਹੋ ਜਿਹੀਆਂ ਜਿਹੜੀਆਂ ਨੀਤੀ ਉਹਨੂੰ ਬਦਲੇ ਆਪਣੀ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਅੱਜ ਪਾਣੀ ਦੀ ਲੋੜ ਹੈ ਉਹ ਪਾਣੀ ਛੱਡੇ।
ਇੰਨੀ ਇਹ ਨਾਲੇ ਪਿੱਛੇ ਕਿ ਰਾਜਸਥਾਨ ਨੂੰ ਵੀ ਅਸੀਂ ਦਿੰਦੇ ਹਾਂ, ਫੌਜੀਆਂ ਕਰਕੇ ਦਿੱਤਾ, ਹਾਲੇ ਤੱਕ ਰਾਜਸਥਾਨ ਨੂੰ ਪਾਣੀ ਫਿਰ ਜਾਈ ਜਾਂਦਾ ਇਹ।
ਦੇਖੋ ਜੀ, ਉਹ ਸਮੇਂ ਜਦੋਂ ਪੰਜਾਬ ਦੇ ਦੇਸ਼ ਦੇ ਹਾਲਾਤ ਅੱਤਵਾਦ ਕਰਕੇ, ਜਿਹੜੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕਰਕੇ ਇੱਥੋਂ ਦੇ 27-28 ਬੰਦੇ ਸੀ ਦੇਸ਼ ਦੇ, ਉਹਨਾਂ ਨੂੰ ਕਤਲ ਕਰ ਦਿੱਤਾ ਸੀਗਾ। ਅਸੀਂ ਜਿੱਥੇ ਉਹਦੀ ਨਿਖੇਧੀ ਵੀ ਕਰਦੇ ਉਹਨਾਂ ਅੱਤਵਾਦੀਆਂ ਦੀ, ਉੱਥੇ ਪੰਜਾਬ ਸਰਕਾਰ ਵੱਲੋਂ ਇਸ ਨਾਂ ਤੇ ਕਿ ਫੌਜ ਨੂੰ ਪਾਣੀ ਦੀ ਲੋੜ ਹੈ, ਉਸ ਸਮੇਂ ਜ਼ਰੂਰ ਪਾਣੀ ਦੀ ਲੋੜ ਸੀ ਫੌਜ ਨੂੰ। ਫੌਜ ਨੂੰ ਤਾਂ ਪਾਣੀ ਹਮੇਸ਼ਾ ਰਹਿੰਦਾ, ਫੌਜ ਤਾਂ ਅੱਜ ਵੀ ਉੱਥੇ ਰਾਜਸਥਾਨ ਦੀਆਂ ਸਰਹੱਦਾਂ ਤੇ ਬੈਠੀ ਹੈ। ਪਾਣੀ ਦੀ ਲੋੜ ਤਾਂ ਅੱਜ ਵੀ ਹੈ ਤੇ ਪਾਣੀ ਦੀ ਲੋੜ ਕੱਲ੍ਹ ਵੀ ਰਹੇਗੀ। ਇਹਦੇ ਉੱਤੇ ਸ਼ੱਕ ਲੋਕ ਇਹੀ ਜ਼ਾਹਰ ਕਰ ਰਹੇ ਆ ਕਿ ਪਾਣੀ ਜਾ ਕਿੱਥੇ ਰਿਹਾ ਹੈਗਾ। ਫਿਰ ਇੱਕ ਪਾਸੇ ਤਾਂ ਕਹਿ ਰਹੇ ਅਸੀਂ ਪਾਣੀ ਦੇਣਾ ਨਹੀਂ ਕਿਸੇ ਸਟੇਟ ਨੂੰ ਵੀ, ਉਹਨੂੰ ਪਾਣੀ ਸਾਡੇ ਕੋਲੇ ਹੈ ਨਹੀਂਗਾ, ਤੇ ਨਾ ਪਾਣੀ ਇੱਥੇ ਦਿੱਤਾ ਜਾ ਰਿਹਾ ਤੇ ਨਾ ਹੀ ਪਾਣੀ ਫਿਰ ਜਿਹੜਾ ਹੈਗਾ ਲੋਕਾਂ ਨੂੰ ਖੇਤਾਂ ਨੂੰ ਲਾਉਣ ਨੂੰ ਮਿਲ ਰਿਹਾ, ਤੇ ਪਾਣੀ ਜਿਹੜਾ ਹੈਗਾ ਉਹ ਦੂਜੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ ਚੋਰੀ ਛੁਪੇ। ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ।
ਜੇ ਨਾਲੇ ਕਹਿੰਦੇ ਨਾਲੇ 1 ਤਰੀਕ ਤੋਂ ਝੋਨਾ ਲਾਉਣ ਦਾ ਪਰਮਿਸ਼ਨ ਮਿਲੀ ਹੋਈ ਹੈ, ਝੋਨਾ ਸ਼ੁਰੂ ਹੋ ਗਿਆ ਲਾਉਣ ਵਾਸਤੇ ਤੇ ਪਾਣੀ ਹਾਲੇ ਕੱਸੀਆਂ ਦੇ ਵਿੱਚ ਆਇਆ ਹੀ ਨਹੀਂ।
ਇਹੀ ਤਾਂ ਅਸੀਂ ਇਸ ਗੱਲ ਤੋਂ ਅੱਜ ਅਸੀਂ ਸਾਰੇ ਦੇਖ ਕੇ ਆਏ ਹਾਂ, ਕੱਸੀਆਂ ਨਹਿਰਾਂ ਵੇਖੀਆਂ ਕਿ ਪਾਣੀ ਕਿਤੇ ਵੀ ਨਹੀਂਗਾ, ਕਿਤੇ ਵੀ ਨਹਿਰਾਂ ਵਿੱਚ ਨਹੀਂਗਾ, ਵਾਟਰ ਬਾਕਸ ਵੀ ਸੁੱਕਦੇ ਜਾ ਰਹੇ ਹੈਗੇ ਆ। ਤੇ ਜੇ ਵਾਟਰ ਬਾਕਸ ਵੀ ਸੁੱਕ ਗਏ, ਜਿੱਥੇ ਖੇਤੀਬਾੜੀ ਲਈ ਨੁਕਸਾਨ ਹੋਵੇਗਾ ਪਾਣੀ ਨਾ ਛੱਡਣ ਕਾਰਨ ਕਰਕੇ, ਉੱਥੇ ਲੋਕਾਂ ਦੇ ਪੀਣ ਦੀ ਸਮੱਸਿਆ ਪਾਣੀ ਦੀ ਬਣੇਗੀ। ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਫੈਸਲਾ ਲੈ ਕੇ ਇਹ ਜਿਹੜਾ ਕੱਸੀਆਂ ਨਹਿਰਾਂ ਦੇ ਵਿੱਚ ਜਿੱਥੇ ਅੱਜ ਝੋਨੇ ਦੀ 1 ਤਰੀਕ ਤੋਂ ਲਵਾਈ ਸ਼ੁਰੂ ਕਰ ਦਿੱਤੀ ਹੈ, ਉੱਥੇ ਨਾਲ ਦੀ ਨਾਲ ਪਾਣੀ ਵੀ ਛੱਡਣਾ ਚਾਹੀਦਾ ਹੈ ਅਤੇ ਨਾਲ ਦੀ ਨਾਲ ਜਿਹੜਾ ਵਾਟਰ ਬਾਕਸਾਂ ਤੇ ਪਾਣੀ ਜਿਹੜਾ ਪੀਣ ਦੇ ਲੋੜ ਆ ਪਾਣੀ ਦੀ, ਉਹਦੀ ਵੀ ਲੋੜ ਪੂਰਤੀ ਕੀਤੀ ਜਾ ਸਕੇ।